ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਲੈ ਕੇ ਆਏ ਹਾਂ ਪਟਿਆਲਾ ਸ਼ਾਹੀ ਪੱਗ, ਜਿਸ ਦੀ ਲੈਂਥ 5.5 ਮੀਟਰ ਹੈ। ਜਿਹੜੀ ਇਹ ਪਟਿਆਲਾ ਸ਼ਾਹੀ ਪੱਗ ਆ, ਇੱਕ ਬੱਚੇ ਨੇ ਬੰਨ੍ਹੀ ਹੈ। ਜਿਹੜਾ ਤੁਸੀਂ ਨੇ ਪਹਿਲਾਂ ਲਗਾਉਣਾ ਹੈ, ਪੂਣੀ ਦਾ ਖੁੱਲ੍ਹਾ ਪਾਸਾ ਥੱਲੇ ਰੱਖ ਕੇ ਤੇ ਬੰਦ ਪਾਸਾ ਉੱਤੇ ਰੱਖ ਕੇ ਲੜ ਨੂੰ ਮੋਟਾਈ ਦੇ ਵਿੱਚ ਕਰਕੇ ਚੰਗੀ ਤਰ੍ਹਾਂ ਸਾਫ਼ ਕਰਕੇ ਲੜ ਨੂੰ ਲਗਾ ਦੇਣਾ ਹੈ। ਜਿਹੜਾ ਤੁਸੀਂ ਅਗਲਾ ਲੜ ਲਗਾਉਣਾ ਹੈ, ਪੂਣੀ ਦਾ ਖੁੱਲ੍ਹਾ ਪਾਸਾ ਥੱਲੇ ਰੱਖ ਕੇ ਤੇ ਬੰਦ ਪਾਸਾ ਉੱਤੇ ਰੱਖ ਕੇ ਲੜ ਨੂੰ ਚੰਗੀ ਤਰ੍ਹਾਂ ਇੱਕ ਉਤਲਾ ਜਿਹੜਾ ਪੇਚ ਬਣਾ ਕੇ ਇੱਕ ਦੋ ਵਾਰ ਨੋਕ ਦੇ ਕੋਲੋਂ ਫੋਲਡ ਕਰ ਲੈਣਾ ਹੈ। ਉਸ ਲੜ ਨੂੰ ਵੀ ਚੰਗੀ ਤਰ੍ਹਾਂ ਸਾਫ਼ ਕਰਕੇ ਬਾਲ ਦੀ ਮਦਦ ਨਾਲ ਉਹਦਾ ਫਾਸਲਾ ਸੈੱਟ ਕਰਕੇ ਮੋਟਾਈ ਕਰ ਲੈਣੀ ਹੈ ਉਸਦੀ। ਉਸ ਲੜ ਨੂੰ ਵੀ ਮੋਟਾ ਕਰਕੇ ਚੰਗੀ ਤਰ੍ਹਾਂ ਪਿੱਛੇ ਤੱਕ ਬਾਜ ਫੇਰ ਕੇ ਲਗਾ ਦੇਣਾ ਹੈ। ਜਿਹੜਾ ਤੁਸੀਂ ਅਗਲਾ ਲੜ ਲਗਾਉਣਾ ਹੈ, ਪੂਣੀ ਦਾ ਖੁੱਲ੍ਹਾ ਪਾਸਾ ਥੱਲੇ ਰੱਖ ਕੇ ਤੇ ਬੰਦ ਪਾਸਾ ਉੱਤੇ ਰੱਖ ਕੇ ਬੈਕ ਤੋਂ ਇੱਕ ਵਾਰ ਪਿੰਚ ਕਰਕੇ ਚੰਗੀ ਤਰ੍ਹਾਂ ਉਤਲਾ ਜਿਹੜਾ ਪੇਚਾ ਬਣਾ ਕੇ ਅੱਗੇ ਲੜ ਨੂੰ ਖਿੱਚ ਕੇ ਨੋਕ ਦੇ ਕੋਲੋਂ ਜਿਹੜਾ ਲੜ ਨੂੰ ਇੱਕ ਵਾਰ ਫਿਰ ਫੋਲਡ ਕਰਕੇ ਜਿਹੜਾ ਦੋ ਵਾਰ ਲੜ ਨੂੰ ਫੋਲਡ ਕਰ ਲੈਣਾ ਹੈ। ਉਸ ਲੜ ਨੂੰ ਵੀ ਚੰਗੀ ਤਰ੍ਹਾਂ ਇੱਕ ਵਾਰ ਉੱਤੋਂ ਫੋਲਡ ਕਰਨ ਤੋਂ ਬਾਅਦ ਚੰਗੀ ਤਰ੍ਹਾਂ ਸਫਾਈ ਦੇ ਵਿੱਚ ਲਿਆ ਕੇ ਲਗਾ ਦੇਣਾ ਹੈ। ਉਸ ਲੜ ਦਾ ਵੀ ਲੜ ਦੀ ਮੋਟਾਈ ਜਿਹੜੀ ਸੈੱਟ ਕਰ ਲੈਣੀ ਹੈ। ਜਿਹੜਾ ਫਾਸਲਾ ਉਹ ਵੀ ਤੁਸੀਂ ਨੇ ਉਨਾ ਹੀ ਰੱਖਣਾ ਜਿੰਨਾ ਤੁਸੀਂ ਜਿਹੜਾ ਉਹ ਪਹਿਲੇ ਤੇ ਦੂਜੇ ਲੜ ਦਾ ਰੱਖਿਆ ਸੀ। ਚੰਗੀ ਤਰ੍ਹਾਂ ਬਾਲ ਦੀ ਮਦਦ ਨਾਲ ਜਿਹੜੀ ਸਫਾਈ ਕਰ ਲੈਣੀ ਹੈ, ਐਨ ਪਿੱਛੇ ਤੱਕ ਬਾਲ ਫੇਰ ਕੇ। ਜਿਹੜਾ ਤੁਸੀਂ ਨੇ ਅਗਲਾ ਲਗਾਉਣਾ ਹੈ, ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਬੰਦ ਪਾਸਾ ਉੱਤੇ ਰੱਖ ਕੇ ਉੱਪਰ ਬੈਕ ਤੋਂ ਪਿੰਚ ਕਰਕੇ ਪੂਣੀ ਦਾ ਜਿਹੜਾ ਅੰਦਰਲਾ ਪੱਲਾ ਉਸ ਨੂੰ ਤਾਹਾਂ ਚੱਕ, ਤਾਹਾਂ ਦੋਨਾਂ ਵੱਲੋਂ ਤਾਹਾਂ ਇੱਕ ਪੱਲੇ ਨੂੰ ਤਾਹਾਂ ਚੱਕ ਕੇ ਉਸਨੂੰ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਮੋੜ ਦੇਣਾ ਹੈ।
ਉਹ ਆਪਣਾ ਇੱਕ ਗੱਲ ਸੁਣੋ, ਆਪਣਾ ਜਿਹੜਾ ਨੌਰਾ ਨੌਰਾ ਪਿੰਡ ਆ, ਉਹ ਉਹਦੀ ਤਸਵੀਰ ਨਹੀਂ ਹੁੰਦਾ ਉਹ।
ਉਸਨੂੰ ਇੱਕ ਵਾਰ ਫੋਲਡ ਕਰ ਲੈਣਾ ਹੈ ਲੜ ਨੂੰ।
ਉਹ ਨਹੀਂ ਇੱਥੇ ਹੁੰਦਾ ਕੱਲ੍ਹ ਨੂੰ ਬਕਾਲੇ 'ਚ।
ਉਸਨੂੰ ਇੱਕ ਵਾਰ ਫਿਰ ਫੋਲਡ ਕਰਕੇ ਲੜ ਨੂੰ ਮੋਟਾਈ ਦੇ ਵਿੱਚ ਲਗਾ ਦੇਣਾ ਹੈ।
ਹਾਂ।
9 ਵਜੇ ਹਾਂ।
ਉਸ ਲੜ ਦੇ ਵਿੱਚ ਵੀ ਚੰਗੀ ਤਰ੍ਹਾਂ ਜਿਹੜਾ ਬਾਜ ਆ ਉਹ ਫੇਰ ਕੇ ਲੈਣਾ ਹੈ ਅਤੇ ਲੜ ਦੀ ਵੀ ਸਫਾਈ ਚੰਗੀ ਤਰ੍ਹਾਂ ਕਰਕੇ ਜਿਹੜਾ ਫਾਸਲਾ ਉਹ ਵੀ ਸੈੱਟ ਕਰ ਲੈਣਾ ਹੈ। ਪਿੱਛੇ ਤੱਕ ਬਾਜ ਫੇਰਨ ਤੋਂ ਬਾਅਦ ਇਹਨੇ ਲੜ ਨੂੰ ਸੈੱਟ ਕਰਕੇ ਲਗਾ ਦੇਣਾ ਹੈ। ਜਿਹੜਾ ਤੁਸੀਂ ਅਗਲਾ ਲੜ ਲਗਾਉਣਾ ਹੈ, ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਅਤੇ ਬੰਦ ਪਾਸਾ ਉੱਤੇ ਰੱਖ ਕੇ ਇੱਕ ਵਾਰ ਬੈਕ ਤੋਂ ਪਿੰਚ ਕਰਕੇ ਲੜ ਨੂੰ ਇੱਕ ਵਾਰ ਤਾਂ ਇੱਕ ਵਾਰ ਅੰਦਰ ਨੂੰ ਫੋਲਡ ਕਰਕੇ ਲੜ ਨੂੰ ਨੋਕ ਦੇ ਕੋਲੋਂ ਜਿਹੜਾ ਫੋਲਡ ਇੱਕ ਵਾਰ ਘੁਮਾ ਲੜ ਨੂੰ ਘੁਮਾ ਕੇ ਇੱਕ ਵਾਰ ਅੰਦਰ ਨੂੰ ਫੋਲਡ ਕਰ ਲੈਣਾ ਹੈ। ਇੱਕ ਵਾਰ ਉੱਤੋਂ ਮੋੜ ਕੇ ਲੜ ਨੂੰ ਚੰਗੀ ਤਰ੍ਹਾਂ ਮੋਟਾਈ ਦੇ ਵਿੱਚ ਲਿਆ ਕੇ ਐਨ ਪਿੱਛੇ ਤੱਕ ਸਾਫ਼ ਕਰਕੇ ਲੜ ਨੂੰ ਲਗਾਉਣਾ ਹੈ। ਇਸ ਲੜ ਦੇ ਵਿੱਚ ਵੀ ਜਿਹੜਾ ਬਾਜ ਆ ਉਹ ਨੇ ਬਾਜ ਚੰਗੀ ਤਰ੍ਹਾਂ ਫੇਰ ਲੈਣਾ ਹੈ। ਇਹ ਲੜ ਦਾ ਹੀ ਫਾਸਲਾ ਓਨਾ ਰੱਖਣਾ ਜਿੰਨਾ ਤੁਸੀਂ ਨੇ ਬਾਕੀ ਲੜਾਂ ਦਾ ਫਾਸਲਾ ਰੱਖਿਆ ਸੀ। ਸਾਰੇ ਲੜਾਂ ਦੇ ਵਿੱਚ ਬਾਜ ਫੇਰ ਕੇ ਲੜ ਨੂੰ ਲਗਾਉਣਾ ਹੈ। ਜਿਹੜਾ ਤੁਸੀਂ ਨੇ ਅਗਲਾ ਲੜ ਲਗਾਉਣਾ ਹੈ, ਉਹਨੂੰ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਅਤੇ ਬੰਦ ਪਾਸਾ ਉੱਤੇ ਰੱਖ ਕੇ ਲੜ ਨੂੰ ਚੰਗੀ ਤਰ੍ਹਾਂ ਥੱਲੇ ਖੋਲ੍ਹ ਕੇ ਇੱਕ ਵਾਰ ਲੜ ਨੂੰ ਸਾਫ਼ ਕਰਕੇ ਇੱਕ ਵਾਰ ਉੱਤੋਂ ਫੋਲਡ ਕਰਕੇ ਚੰਗੀ ਤਰ੍ਹਾਂ ਲੜ ਦਾ ਜਿਹੜਾ ਪੇਚ ਬਣਾ ਕੇ ਨੋਕ ਦੇ ਕੋਲੋਂ ਮੋੜ ਘੁਮਾ ਮੋੜ ਫੋਲਡ ਕਰ ਦੇਣਾ ਹੈ। ਫੋਲਡ ਕਰਨ ਤੋਂ ਬਾਅਦ ਇੱਕ ਵਾਰ ਫੇਰ ਉੱਤੋਂ ਮੋੜ ਲੈਣਾ ਹੈ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਲੜ ਨੂੰ ਲਗਾ ਦੇਣਾ ਹੈ। ਇਸ ਲੜ ਦੇ ਵਿੱਚ ਵੀ ਜਿਹੜਾ ਬਾਜ ਆ ਉਹ ਤੁਸੀਂ ਨੇ ਚੰਗੀ ਤਰ੍ਹਾਂ ਫੇਰ ਲੈਣਾ ਹੈ। ਇਸ ਲੜ ਦਾ ਵੀ ਫਾਸਲਾ ਓਨਾ ਹੀ ਰੱਖਣਾ ਹੈ ਜਿੰਨਾ ਤੁਸੀਂ ਨੇ ਪਹਿਲੇ ਲੜਾਂ ਦਾ ਫਾਸਲਾ ਰੱਖਿਆ ਸੀ। ਜਿਹੜਾ ਤੁਸੀਂ ਨੇ ਕਲਗੀ ਲੜ ਲਗਾਉਣਾ ਹੈ, ਪੂਣੀ ਦਾ ਉਹ ਪੱਗ ਪਿੰਨ ਜਿਹੜਾ ਨੱਕ ਦੇ ਜਿਹੜਾ ਸੈਂਟਰ 'ਚ ਲਗਾਉਣਾ ਹੈ। ਜਿਹੜੇ ਤੁਹਾਡੇ ਛੇਵੇਂ ਲੜ ਦੇ ਵਿੱਚ ਵਾਲ ਹੋਣਗੇ, ਤੁਸੀਂ ਨੇ ਉਹ ਖਿੱਚ ਕੇ ਥੱਲੇ ਲੜ ਨੂੰ ਉੱਤੋਂ ਸਾਫ਼ ਕਰਕੇ ਕਲਗੀ ਲੜ ਨੂੰ ਖੋਲ੍ਹ ਕੇ ਪੂਣੀ ਦੋ ਇੱਕ ਲੱਤ ਚੱਕ ਕੇ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਲੜ ਨੂੰ ਸਾਫ਼ ਕਰਕੇ ਪੱਗ ਪਿੰਨ ਥੱਲੇ 'ਚ ਲਿਆ ਕੇ ਸੱਜੇ ਪਾਸੇ ਵੱਲ ਨੂੰ ਘੁਮਾ ਲੈਣਾ ਹੈ। ਸੱਜੇ ਪਾਸੇ ਵੱਲ ਨੂੰ ਘੁਮਾ ਕੇ ਲਗਾ ਦੇਣਾ ਹੈ।
ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਜਿਨ੍ਹਾਂ ਵੀਰਾਂ ਨੇ ਸਾਡੇ ਫੇਸਬੁੱਕ ਚੈਨਲ ਨੂੰ ਫੋਲੋ ਨਹੀਂ ਕੀਤਾ, ਫੋਲੋ ਜ਼ਰੂਰ ਕਰਨ ਅਤੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਨ। ਲੜ ਨੂੰ ਸੈੱਟ ਕਰਕੇ ਗਿਰ ਘੁਮਾ ਕੇ ਚੰਗੀ ਤਰ੍ਹਾਂ ਲੜ ਨੂੰ ਸੈੱਟ ਕਰਕੇ ਲਗਾ ਦੇਣਾ ਹੈ। ਜਿਹੜਾ ਉਤਲੇ ਵਲ ਹੋਣਗੇ ਲੜ ਦੇ ਵਿੱਚ, ਉਸ ਨੇ ਬਾਜ ਦੀ ਮਦਦ ਨਾਲ ਕੱਢ ਲੈਣੇ ਹਨ। ਸਾਰੇ ਲੜਾਂ ਦੇ ਵਿੱਚ ਜਿਹੜਾ ਬਾਜ ਚੰਗੀ ਤਰ੍ਹਾਂ ਫੇਰ ਕੇ ਉਹਦੇ ਸਿਰ ਢੱਕਣਾ, ਜਿਹੜਾ ਤੁਸੀਂ ਸਿਰ ਦੇ ਸੈਂਟਰ ਦੇ ਵਿੱਚੋਂ ਪਹਿਲਾਂ ਲੜ ਲਗਾਇਆ ਸੀ, ਉਸ ਲੜ ਨੂੰ ਖਿੱਚ ਲੈਣਾ ਹੈ ਚੰਗੀ ਤਰ੍ਹਾਂ। ਉਤਲੇ ਲੜਾਂ ਦੀ ਸਫਾਈ, ਉਤਲੇ ਲੜਾਂ ਦਾ ਫਾਸਲਾ ਸੈੱਟ ਕਰਨ ਤੋਂ ਬਾਅਦ ਲੜ ਨੂੰ ਖਿੱਚ ਕੇ ਚੰਗੀ ਤਰ੍ਹਾਂ ਸਾਰੇ ਸਿਰ ਦੇ ਉੱਤੇ ਕਵਰ ਕਰ ਲੈਣਾ ਹੈ ਸਿਰ ਨੂੰ। ਜਿਹੜਾ ਨੋਕ ਦੇ ਕੋਲ ਤੁਸੀਂ ਨੇ ਅੰਗੂਠਾ ਜਾਂ ਫਿਰ ਬਾਜ ਪਾ ਕੇ ਲੜ ਨੂੰ ਚੰਗੀ ਤਰ੍ਹਾਂ ਥੱਲੇ ਤੱਕ ਦੱਬ ਦੇਣਾ ਹੈ। ਸਾਰਾ ਸਿਰ ਕਵਰ ਕਰਕੇ ਅੰਗੂਠਾ ਜਾਂ ਉਹ ਬਾਜ ਦੀ ਮਦਦ ਨਾਲ ਤੁਸੀਂ ਨੇ ਜਿਹੜਾ ਉਹਦਾ ਕੱਪੜਾ ਹੋਊਗਾ ਅੰਦਰ ਕਰ ਲੈਣਾ ਹੈ ਚੰਗੀ ਤਰ੍ਹਾਂ ਖਿੱਚ ਕੇ ਲੜ ਨੂੰ। ਪਿਛਲਾ ਲੜ ਲਗਾਇਆ ਸੀ, ਉਸ ਮੂੰਹ ਵਾਲਾ ਲੜ ਸੀ ਜਿਹੜਾ, ਉਸ ਨੂੰ ਖਿੱਚ ਲੈਣਾ ਹੈ। ਖਿੱਚ ਕੇ ਉਸਦੇ ਜਿਹੜੇ ਦੋਨੇ ਪੱਲੇ ਹੋਣ, ਇੱਕ ਪੱਲਾ ਸੱਜੇ ਪਾਸੇ ਵੱਲ ਨੂੰ ਅਤੇ ਖੱਬੇ ਪਾਸੇ ਵੱਲ, ਉਸਨੂੰ ਮੋੜ ਕੇ ਸਾਫ਼ ਕਰਕੇ ਲੜ ਨੂੰ ਲਗਾ ਦੇਣਾ ਹੈ। ਉਸ ਲੜ ਨੂੰ ਚੰਗੀ ਤਰ੍ਹਾਂ ਜਿਹੜਾ ਉੱਥੇ ਮੂਹਰੇ ਦੱਬ ਦੇਣਾ ਹੈ। ਜੇਕਰ ਤੁਹਾਡਾ ਲੜ ਵੱਡਾ ਆ ਜਾਂਦਾ ਹੈ, ਤੁਸੀਂ ਉਸਨੂੰ ਨੋਕ ਦੇ ਕੋਲ ਤੁਸੀਂ ਜਿਹੜਾ ਤੁਹਾਡਾ ਲੜ ਹੋਊਗਾ ਦਿਖੂਗਾ, ਤੁਸੀਂ ਨੇ ਉਸ ਲੜ ਨੂੰ ਪਿੱਛੇ ਤੱਕ ਦੱਬ ਕੇ, ਪਿੱਛੇ ਦੱਬ ਕੇ ਅਤੇ ਜਿਹੜਾ ਤੁਸੀਂ ਨੇ ਅੱਗੇ ਮੂਹਰੇ ਫੋਲਡ ਕਰਕੇ ਅਤੇ ਪਿੱਛੇ ਫੇਰ ਲਿਆ ਕੇ ਤੁਹਾਨੂੰ ਲੜ ਨੂੰ ਲਗਾ ਦੇਣਾ ਹੈ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।